ਸਰ, ਅੱਜ ਵੂਮਨਸ ਡੇ ਤੇ ਸਾਡੇ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ, ਖਾਸ ਕਰਕੇ ਅੱਜ ਵੂਮਨਸ ਡੇ ਕਰਕੇ ਵੂਮਨਸ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਅੱਜ ਅਸੀਂ ਜਸਟ ਰੋਜ਼ਸ ਨਾਲ ਔਰ ਕੁਝ ਗਿਫਟਸ ਨਾਲ, ਜਿਹੜੀ ਵੂਮਨਸ ਔਰ ਜਿਹੜੇ ਲੋਕੀ ਟ੍ਰੈਫਿਕ ਰੂਲਸ ਜਿਹੜੇ ਪ੍ਰੋਪਰ ਫੋਲੋ ਕਰ ਰਹੇ ਆ, ਜਿਵੇਂ ਹੈਲਮਟ ਹੋ ਗਿਆ ਜਾਂ ਫਿਰ ਸੀਟ ਬੈਲਟ ਹੋ ਗਿਆ, ਅੱਜ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਆ। ਸਰ, ਅੱਜ ਵੂਮਨਸ ਡੇ ਤੇ ਸਾਡੇ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ, ਖਾਸ ਕਰਕੇ ਅੱਜ ਵੂਮਨਸ ਡੇ ਕਰਕੇ ਵੂਮਨਸ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਅੱਜ ਅਸੀਂ ਜਸਟ ਰੋਜ਼ਸ ਨਾਲ ਔਰ ਕੁਝ ਗਿਫਟਸ ਨਾਲ, ਜਿਹੜੀ ਵੂਮਨਸ ਔਰ ਜਿਹੜੇ ਲੋਕੀ ਟ੍ਰੈਫਿਕ ਰੂਲਸ ਜਿਹੜੇ ਪ੍ਰੋਪਰ ਫੋਲੋ ਕਰ ਰਹੇ ਆ, ਜਿਵੇਂ ਹੈਲਮਟ ਹੋ ਗਿਆ ਜਾਂ ਫਿਰ ਸੀਟ ਬੈਲਟ ਹੋ ਗਿਆ, ਅੱਜ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਆ। ਸਰ, ਅੱਜ ਵੂਮਨਸ ਡੇ ਤੇ ਸਾਡੇ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ, ਖਾਸ ਕਰਕੇ ਅੱਜ ਵੂਮਨਸ ਡੇ ਕਰਕੇ ਵੂਮਨਸ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਅੱਜ ਅਸੀਂ ਜਸਟ ਰੋਜ਼ਸ ਨਾਲ ਔਰ ਕੁਝ ਗਿਫਟਸ ਨਾਲ, ਜਿਹੜੀ ਵੂਮਨਸ ਔਰ ਜਿਹੜੇ ਲੋਕੀ ਟ੍ਰੈਫਿਕ ਰੂਲਸ ਜਿਹੜੇ ਪ੍ਰੋਪਰ ਫੋਲੋ ਕਰ ਰਹੇ ਆ, ਜਿਵੇਂ ਹੈਲਮਟ ਹੋ ਗਿਆ ਜਾਂ ਫਿਰ ਸੀਟ ਬੈਲਟ ਹੋ ਗਿਆ, ਅੱਜ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਆ। ਸਰ, ਅੱਜ ਵੂਮਨਸ ਡੇ ਤੇ ਸਾਡੇ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ, ਖਾਸ ਕਰਕੇ ਅੱਜ ਵੂਮਨਸ ਡੇ ਕਰਕੇ ਵੂਮਨਸ ਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਔਰ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਹੈ ਅੱਜ ਅਸੀਂ ਜਸਟ ਰੋਜ਼ਸ ਨਾਲ ਔਰ ਕੁਝ ਗਿਫਟਸ ਨਾਲ, ਜਿਹੜੀ ਵੂਮਨਸ ਔਰ ਜਿਹੜੇ ਲੋਕੀ ਟ੍ਰੈਫਿਕ ਰੂਲਸ ਜਿਹੜੇ ਪ੍ਰੋਪਰ ਫੋਲੋ ਕਰ ਰਹੇ ਆ, ਜਿਵੇਂ ਹੈਲਮਟ ਹੋ ਗਿਆ ਜਾਂ ਫਿਰ ਸੀਟ ਬੈਲਟ ਹੋ ਗਿਆ, ਅੱਜ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਆ।